ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Matt Te Parda ਵੀਡੀਓ ਵਿੱਚ, ਜਿਵੇਂ ਕਿ ਵਿੱਕੀ ਲੁੱਟ ਲੈਂਦਾ ਏ 2 ਲੱਖ ਰੁਪਇਆ ਤੇ ਫਿਰ ਉਹ ਸੋਚਦਾ ਏ ਕਿ ਮੈਂ ਹੁਣ ਇਹ ਪੈਸਿਆਂ ਨੂੰ ਕਿੱਥੇ ਰੱਖਾਂ, ਤੇ ਉਹ ਇਸ ਕਰਕੇ ਉਹ ਚਲਾ ਜਾਂਦਾ ਏ ਆਪਣੇ ਘਰ ਤੇ ਸੋਚਦਾ ਏ ਕਿ ਬੈਂਕ ਵਿੱਚ ਹੀ ਜਮ੍ਹਾਂ ਕਰਵਾ ਦਿੰਦਾ ਏ। ਤੇ ਉਹ 2 ਲੱਖ ਰੁਪਈਆ ਉਸਨੇ ਕਿੱਥੋਂ ਲੁੱਟਿਆ, ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਵੀਡੀਓ ਨੂੰ ਪੂਰੀ ਦੇਖਿਓ, ਐਂਡ ਤੱਕ ਵੇਖਿਓ। ਸੋ ਵਿੱਕੀ ਤੇ ਉਸਦਾ ਦੋਸਤ ਤੁਸੀਂ ਦੇਖਿਆ ਹੈ ਕਿ ਚੋਰੀਆਂ ਕਰ ਹੀ ਰਹੇ ਨੇ। ਪਹਿਲਾਂ ਤਾਂ ਇੱਕ ਬੁਲਟ ਵਾਲੇ ਮੁੰਡੇ ਦੇ ਕੋਲੋਂ ਫੋਨ ਖੋਹੰਦੇ ਨੇ ਤੇ ਉਹ ਫੋਨ ਖੋਹ ਕੇ ਭੱਜ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਦਾ ਦੂਜਾ ਸ਼ਿਕਾਰ ਹੁੰਦਾ ਹੈ ਬਾਪੂ ਤੇ ਉਸਦਾ ਪੋਤਰਾ, ਕਿਉਂਕਿ ਜਿਵੇਂ ਕਿ ਬਾਪੂ ਦੀ ਦੋਹਤੀ ਦਾ ਵਿਆਹ ਆ ਤੇ ਇਸ ਕਰਕੇ ਉਹ ਬੈਂਕ 'ਚੋਂ ਪੈਸੇ ਕਢਾਉਣ ਲਈ ਆਉਂਦੇ ਨੇ ਤੇ ਵਿੱਕੀ ਤੇ ਉਸਦਾ ਦੋਸਤ ਉਹਨਾਂ ਨੂੰ ਦੇਖ ਲੈਂਦੇ ਨੇ ਬੈਂਕ 'ਚੋਂ ਪੈਸੇ ਕਢਾਉਂਦਿਆਂ ਹੋਇਆਂ, ਤੇ ਉਹ ਜਦੋਂ ਹੀ ਬੈਂਕ ਵਿੱਚੋਂ ਨਿਕਲਦੇ ਨੇ, ਉਹ ਪਿੱਛਾ ਕਰਕੇ ਉਹਨਾਂ ਦੇ ਕੋਲੋਂ 2 ਲੱਖ ਰੁਪਇਆ ਖੋਹ ਲੈਂਦੇ ਨੇ, ਕਿਉਂਕਿ ਉਹਨਾਂ ਨੇ 2 ਲੱਖ ਰੁਪਇਆ ਕਢਾਇਆ ਹੁੰਦਾ ਏ। ਤੇ ਜਦੋਂ ਉਹ ਘਰ, ਉਸ ਟਾਈਮ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਪੈਸੇ ਇੰਨੇ ਜ਼ਿਆਦਾ ਨੇ। ਜਦੋਂ ਉਹ ਪੈਸੇ ਖੋਹ ਕੇ ਘਰ ਪਹੁੰਚਦੇ ਨੇ ਤੇ ਉੱਥੇ ਜਾ ਕੇ ਦੇਖਦੇ ਨੇ, ਗਿਣਦੇ ਨੇ ਕਿ ਪੈਸੇ ਤਾਂ 2 ਲੱਖ ਰੁਪਇਆ ਏ। ਸੋ ਵਿੱਕੀ ਸੋਚਦਾ ਏ ਕਿ ਇੰਨੇ ਪੈਸੇ ਤਾਂ ਮੈਂ ਜੇਬ ਵਿੱਚ ਰੱਖ ਕੇ ਘੁੰਮ ਨਹੀਂ ਸਕਦਾ, ਕਿਉਂ ਨਾ ਹੋਵਾਂ ਕਿ ਮੈਂ ਇੱਕ ਵਾਰ ਘਰ ਚਲਾ ਜਾਂਦਾ ਏ ਤੇ ਪੈਸੇ ਜਮ੍ਹਾਂ ਕਰਾ ਆਉਂਦਾ ਏ। ਸੋ ਆਪਣੇ ਦੋਸਤ ਨੂੰ ਕਹਿ ਕੇ ਉਹ ਚਲਾ ਜਾਂਦਾ ਏ ਤੇ ਉਸਦਾ ਦੋਸਤ ਵੀ ਇਹ ਕਹਿੰਦਾ ਏ ਕਿ ਮੇਰੇ ਕੋਲ ਵੀ ਹੁਣ ਪੈਸੇ ਜ਼ਿਆਦਾ ਹੋ ਗਏ ਨੇ, ਕਿਉਂਕਿ ਹੁਣ ਜਦ ਵੱਡੀ ਲੁੱਟ ਮਾਰ ਕਰਨਗੇ ਤਾਂ ਪੈਸੇ ਵੀ ਵਧਣਗੇ ਤੇ ਫਿਰ ਉਹ ਆਪਣੇ ਨਾਲ ਲੈ ਕੇ ਪੈਸੇ ਘੁੰਮ ਤਾਂ ਨਹੀਂ ਸਕਦੇ, ਇਸ ਕਰਕੇ ਉਹ ਪੈਸਿਆਂ ਨੂੰ ਸਾਂਭਣਾ ਚਾਹੁੰਦੇ ਨੇ। ਵਿੱਕੀ ਜਦ ਘਰ ਜਾਂਦਾ ਏ ਤੇ ਆਪਣੀ ਮਾਂ ਨੂੰ ਕਹਿੰਦਾ ਏ ਕਿ ਮੈਨੂੰ ਲੱਖ ਰੁਪਇਆ ਦਿੱਤਾ ਏ ਫੈਕਟਰੀ ਵਾਲਿਆਂ ਨੇ ਐਡਵਾਂਸ ਵਿੱਚ ਤੇ ਇਹ ਪੈਸੇ ਮੈਂ ਜਮ੍ਹਾਂ ਕਰਾਉਣੇ ਨੇ। ਤੇ ਉਹ ਵਿੱਕੀ ਦੀ ਮਾਂ ਤੇ ਬਹੁਤ ਜ਼ਿਆਦਾ ਖੁਸ਼ ਹੁੰਦੀ ਆ, ਪਰ ਪ੍ਰੀਤ ਬੜੀ ਹੈਰਾਨ ਹੁੰਦੀ ਆ ਕਿ ਇੰਨੇ ਪੈਸੇ ਇਕੱਠੇ ਕਿਵੇਂ ਮਿਲ ਗਏ। ਸੋ ਪ੍ਰੀਤ ਉਸਨੂੰ ਬਾਰ-ਬਾਰ ਪੁੱਛਦੀ ਆ ਕਿ ਇਹ ਪੈਸੇ ਤੁਹਾਨੂੰ ਇੰਨੇ ਕਿਵੇਂ ਮਿਲ ਗਏ, ਪਰ ਵਿੱਕੀ ਉਸਨੂੰ ਸੱਚ ਨਹੀਂ ਦੱਸਦਾ ਤੇ ਅੱਗੇ ਵਾਂਗੂ ਹੀ ਝੂਠੀ ਕਹਾਣੀ ਬਣਾ ਕੇ ਸੁਣਾ ਦਿੰਦਾ ਏ। ਤੇ ਪ੍ਰੀਤ ਉਸਦੀਆਂ ਗੱਲਾਂ ਵਿੱਚ ਆ ਜਾਂਦੀ ਆ ਤੇ ਉਹ ਉਸਨੂੰ ਕਹਿੰਦਾ ਏ ਕਿ ਪੈਸੇ ਮੈਂ ਸਵੇਰੇ ਜਮ੍ਹਾਂ ਕਰਾਉਣੇ ਨੇ। ਸੋ ਵਿੱਕੀ ਬੈਂਕ ਵਿੱਚ ਪੈਸੇ ਜਮ੍ਹਾਂ ਕਰਾ ਦਿੰਦਾ ਏ। ਉਹ ਆਪਣੀ ਮਾਂ ਤੇ ਪ੍ਰੀਤ ਨੂੰ ਇਹ ਕਹਿੰਦਾ ਏ ਕਿ ਇਹਨਾਂ ਪੈਸਿਆਂ ਨੂੰ ਤੁਸੀਂ ਨਹੀਂ ਛੇੜਨਾ, ਜਿਹੜੇ ਪੈਸੇ ਹੋਰ ਹੋਣਗੇ ਮੈਂ ਤੁਹਾਨੂੰ ਪਾ ਦਿਆ ਕਰਾਂਗਾ ਜਾਂ ਤੁਹਾਨੂੰ ਦੇ ਜਾਇਆ ਕਰਾਂਗਾ, ਤੁਸੀਂ ਬੈਂਕ ਵਾਲੇ ਪੈਸਿਆਂ ਨੂੰ ਸੇਫ ਰੱਖਣਾ ਏ ਤੇ ਇਸ ਕਰਕੇ ATM ਰਾਹੀਂ ਪੈਸੇ ਕਢਾਉਣ ਦੀ ਕੋਸ਼ਿਸ਼ ਨਾ ਕਰਿਓ। ਪ੍ਰੀਤ ਅੱਗੋਂ ਕਹਿ ਦਿੰਦੀ ਆ ਕਿ ਮੈਂ ਤਾਂ ਬਾਹਰ ਜਾਂਦੀ ਵੀ ਨਹੀਂ ਜਿਹੜੇ ਪੈਸੇ ਕਢਾਉਣੇ ਨੇ। ਪ੍ਰੀਤ ਸਾਰੀ ਰਾਤ ਇਹ ਸੋਚਦੀ ਰਹਿੰਦੀ ਆ ਕਿ ਵਿੱਕੀ ਨੇ ਇੰਨੀ ਜਲਦੀ ਪੈਸੇ ਕਿਵੇਂ ਲੈ ਲਏ ਤੇ ਇੰਨੇ ਪੈਸੇ ਐਡਵਾਂਸ ਵਿੱਚ ਕਿਸੇ ਨੇ ਕਿਵੇਂ ਦੇ ਦਿੱਤੇ। ਪਰ ਫਿਰ ਉਹ ਸੋਚਦੀ ਆ ਕਿ ਵਿੱਕੀ ਨੇ ਤਾਂ ਮੇਰੀ ਕਸਮ ਖਾਧੀ ਆ ਤੇ ਉਸਨੇ ਮੇਰੀ ਝੂਠੀ ਕਸਮ ਨਹੀਂ ਖਾ ਸਕਦਾ। ਸੋ ਇਹ ਸੋਚ ਕੇ ਉਹ ਆਪਣੇ ਮਨ 'ਚੋਂ ਗੱਲ ਕੱਢ ਦਿੰਦੀ ਆ।
ਪਰ ਵਿੱਕੀ ਨੇ ਤਾਂ ਵੱਡੀ ਹੀ ਮਾਰ ਮਾਰੀ ਆ ਤੇ ਅੱਗੇ ਤੋਂ ਹੁਣ ਇਹ ਤੋਂ ਵੀ ਵੱਡੀ ਮਾਰ ਮਾਰਨ ਦੀ ਸੋਚ ਰਹੇ ਨੇ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ। ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵੀ ਇਦਾਂ ਦੀਆਂ ਐਂਟਰਟੇਨਮੈਂਟ ਵੀਡੀਓ ਸਟੋਰੀਜ਼ ਲੈ ਕੇ ਆਉਂਦੇ ਰਹੀਏ।